ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ Bikram Majithia ਦੇ ਖਿਲਾਫ ਕੋਰਟ ਨੇ ਇੱਕ ਵਾਰੀ ਦੇ ਦਿੱਤਾ ਫਿਰ ਤੋਂ ਵੱਡਾ, ਔਰ ਹੁਣ Bikram Majithia ਦੇ ਖਿਲਾਫ ਵੱਡਾ ਐਕਸ਼ਨ ਹੋਣ ਚੱਲਾ ਹੈ। Bikram Majithia ਦੇ ਘਰ ਤੇ ਚੱਲੇਗਾ ਬੁਲਡੋਜ਼ਰ। ਇੱਥੇ ਕੀ ਅਪਡੇਟ ਹੈ, ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। Bikram Majithia ਦੇ ਨਾਲ ਕੀ ਹੋਣ ਚੱਲਾ ਹੈ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, ਜਿਨ੍ਹਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਇੱਕ ਪਾਸੇ ਜ਼ਮਾਨਤ ਰੱਦ ਹੋ ਗਈ ਹੈ ਔਰ ਦੂਜੇ ਪਾਸੇ Bikram Singh Majithia ਦਾ ਜਿਹੜਾ ਕਹਿੰਦੇ ਜੀ ਭਗਵੰਤ ਮਾਨ ਸਾਹਿਬ ਪੀਲਾ ਪੰਜਾ ਚਲਾਉਣਗੇ ਉਹਨਾਂ ਦੇ ਘਰ ਦੇ ਉੱਤੇ, ਯਾਨੀ ਬੁਲਡੋਜ਼ਰ ਚੱਲੂਗਾ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਐਸੀ ਖਬਰ ਧਰਨ ਜਾ ਰਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਬਾਰੇ ਔਰ ਇਹਨਾਂ ਮਜੀਠੀਆ ਬਾਰੇ ਕੀ ਕਹਿ ਰਿਹਾ। ਬੜੀ ਹੀ ਅਹਿਮ ਖਬਰ ਹੈ, ਕਿਉਂਕਿ ਪੰਜਾਬ ਦੇ ਅੰਦਰ ਅਲੱਗ-ਅਲੱਗ ਲੋਕਾਂ ਦੀ ਇਹੀ ਥਿਉਰੀ ਆ ਰਹੀ ਸੀ ਕਿ Bikram Singh Majithia ਦਾ ਘਰ ਢਾਉਣਾ ਚਾਹੀਦਾ, ਕਹਿੰਦੇ ਜੀ ਬਹੁਤ ਵੱਡਾ ਤਸਕਰ ਹੈ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਸੁਣਾਉਣ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਸੀ ਕਿ Bikram Majithia ਚਿੱਟੇ ਦਾ ਤਸਕਰ ਹੈ ਤੇ ਇਹਨਾਂ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲੇ। ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਅੰਦਰ ਛੋਟੇ-ਮੋਟੇ ਤਸਕਰਾਂ ਤੇ ਜਿਹੜਾ ਕਿ ਐਕਸ਼ਨ ਕਰ ਰਹੇ ਨੇ, ਪਰ ਅੱਜ ਤੁਹਾਨੂੰ ਵੱਡੇ ਐਕਸ਼ਨ ਦੀ ਖਬਰ ਆ ਜਿਹੜੀ ਉਹ ਤੁਹਾਡੇ ਕੰਨਾਂ ਦੇ ਵਿੱਚ ਪਾਉਣੀ ਹੈ, ਕਿਉਂਕਿ Bikram Singh Majithia ਨੂੰ ਲੈ ਕੇ ਕੱਲ ਇੱਕ ਬਹੁਤ ਵੱਡਾ ਦਾਅਵਾ ਕੀਤਾ ਉਹਨਾਂ ਦੇ ਵਕੀਲਾਂ ਨੇ। ਅਸੀਂ ਵੀ ਖਬਰ ਪਾਈ ਕਿ ਭਾਈ Bikram Singh Majithia ਦੀ ਜ਼ਮਾਨਤ ਅੱਜ ਹੋ ਸਕਦੀ ਹੈ, ਯਾਨੀ ਅਠਾਰਾਂ ਅਗਸਤ ਨੂੰ ਹਾਈ ਕੋਰਟ ਦੇ ਅੰਦਰ ਇੱਕ ਬਹੁਤ ਵੱਡੀ ਬਹਿਸ ਚੱਲੀ, ਪਰ ਜਿਹੜੀ Bikram Singh Majithia ਦੀ ਜ਼ਮਾਨਤ ਹੈ ਦਰਅਸਲ ਦੇ ਵਿੱਚ ਹਾਈ ਕੋਰਟ ਮਾਨਯੋਗ ਨੇ ਰੱਦ ਕਰ ਦਿੱਤੀ ਗਈ ਹੈ। ਤਾਂ ਹੁਣ ਲੰਮੇ ਟਾਈਮ ਲਈ Bikram Singh Majithia ਜੇਲ੍ਹ ਦੇ ਅੰਦਰ ਰਹਿਣਗੇ। ਪੰਜਾਬ ਦੇ ਮੁੱਖ ਮੰਤਰੀ ਕੀ ਕਹਿ ਰਹੇ ਨੇ ਉਹ ਤੁਹਾਨੂੰ ਮੈਂ ਉਹਦਾ ਬਿਆਨ ਸੁਣਾਉਣ ਜਾ ਰਿਹਾ। ਔਰ ਦੂਜੇ ਪਾਸੇ Bikram Singh Majithia ਦਾ ਜਿਹੜਾ ਬੁਲਡੋਜ਼ਰ ਚੱਲਣ ਦੀ ਕਹਾਣੀ ਹੈ, ਉਸੇ ਤੇ ਅੱਜ ਇਹ ਖਬਰ ਹੈ। ਤਾਂ ਹੁਣ ਪੰਜਾਬ ਦੇ ਲੋਕ ਇਸ ਖਬਰ ਨੂੰ ਸੁਣਨ ਤੋਂ ਬਾਅਦ ਇਸ ਖਬਰ ਨੂੰ ਸ਼ੇਅਰ ਵੀ ਕਰਨੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਸੰਤੁਸ਼ਟੀ ਹੋਣੀ ਹਲੇ ਬਾਕੀ ਹੈ। ਕਿਉਂਕਿ ਲੋਕਾਂ ਦਾ ਕਹਿਣਾ ਦਰਅਸਲ ਦੇ ਵਿੱਚ ਪੰਜਾਬ ਦੀਆਂ ਜੇਕਰ ਖਾਸ ਕਰਕੇ ਮਾਵਾਂ ਤੇ ਭੈਣਾਂ ਦੀ ਗੱਲ ਲਾਈਏ ਤਾਂ ਇਹੀ ਕਹਿੰਦੀਆਂ ਸੀ, ਕਹਿੰਦੀਆਂ ਜੀ ਬਿਕਰਮ ਸਿੰਘ ਮਜੀਠੀਏ ਦਾ ਜਿਹੜਾ ਮਹਿਲ ਹੈ ਉਹਨੂੰ ਪੰਜਾ ਪੀਲਾ ਚੱਲਣਾ ਚਾਹੀਦਾ, ਉਹਦੇ ਤੇ ਉਸ ਤੇ ਬੁਲਡੋਜ਼ਰ ਚੱਲਣਾ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਨੇ ਜੇਕਰ Bikram Singh Majithia ਦੇ ਉੱਤੇ ਐਕਸ਼ਨ ਕੀਤਾ ਤਾਂ ਭਾਈ ਕਹਿੰਦੇ ਚੰਗੀ ਤਰ੍ਹਾਂ ਹੋਣਾ ਚਾਹੀਦਾ, ਯਾਨੀ ਉਸ ਤੇ ਬੁਲਡੋਜ਼ਰ ਤੇ ਪੀਲਾ ਪੰਜਾ ਕਹਿੰਦੇ ਚੱਲਣਾ ਚਾਹੀਦਾ। ਤਾਂ ਅੱਜ ਮੁੱਖ ਮੰਤਰੀ ਸਾਹਿਬ ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਜਿਹੜੇ ਵੱਡੇ ਆਕਾ ਬਣੇ ਹੋਏ ਨੇ, ਇਹਨਾਂ ਦੇ ਪ੍ਰਧਾਨ ਵੀ ਨੇ ਅਕਾਲੀ ਦਲ ਦੇ, ਤਾਂ ਹੁਣ ਉਹਨਾਂ ਬਾਰੇ ਕੀ ਕਹਿ ਰਹੇ ਨੇ? ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਨੂੰ ਜੋਰਾਂ ਸ਼ੋਰਾਂ ਦੇ ਨਾਲ ਪੰਜਾਬ ਭਰ ਦੇ ਵਿੱਚ ਇੱਕੋ ਹੀ ਗੱਲ ਕਹੀ ਜਾ ਰਹੀ ਹੈ, ਕਹਿੰਦੇ ਜੀ ਨਾਲੇ ਤਾਂ ਇਹਨੂੰ ਕਾਲੇ ਪਾਣੀ ਭੇਜ ਦਿਓ ਔਰ ਨਾਲੇ ਇਹਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਓ। ਪਰ ਅੱਜ ਜਿਹੜੀ ਖਬਰ ਹੈ, ਇਸੇ Bikram Singh Majithia ਦੇ ਘਰ ਦੇ ਉੱਤੇ ਜਿਹੜਾ ਬੁਲਡੋਜ਼ਰ ਚੱਲਣ ਦੀ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਚੜਿਆ ਰਹੇ ਨੇ, ਇਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਤਸਕਰਾਂ ਦੀ ਕਹਾਣੀ ਇਹਨਾਂ Bikram Majithia ਦੀ ਕਿਵੇਂ ਪੰਜਾਬ ਦਾ ਮੁੱਖ ਮੰਤਰੀ ਸਿਰੇ ਲਾਉਂਦਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਵੀਰਵਾਦ ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ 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 ਨਹੀਂ, ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਉਹ ਇੰਨੇ ਚਿਰ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਕਹਿੰਦਾ ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਤੇ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ, ਉਦੋਂ ਕੀ ਦੇਖਦਾ ਹੋਊਗਾ? ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ।
ਹੂੰ
ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ ਆਏ। ਓ ਯਾਰ, ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕੀ ਗਿਆ।
ਤਾਂ ਪੰਜਾਬ ਦੇ ਜਿੰਨੇ ਵੀ ਭੈਣ ਭਰਾ ਤੁਸੀਂ ਇਸ ਗੱਲ ਨੂੰ ਸੁਣਿਆ, ਇਸ ਗੱਲ ਨੂੰ ਗੌਰ ਤੇ ਆਪਣੇ ਜ਼ਿਹਨ ਦੇ ਨਾਲ ਸਮਝ ਕੇ ਦੇਖਣਾ ਕਿ ਜਿਹੜਾ ਵੱਡਾ ਬਾਦਲ ਸੀ, ਅਕਸਰ ਮੈਂ ਪਹਿਲਾਂ ਕਈ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਹੈ, ਜਿਹੜਾ ਇਹਨਾਂ ਦਾ ਪ੍ਰਕਾਸ਼ ਸਿੰਘ ਵੱਡਾ ਬਾਦਲ ਸੀ, ਦਰਅਸਲ ਦੇ ਵਿੱਚ ਉਸੇ ਹੀ ਬੰਦੇ ਨੇ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ, ਜਿਹੜਾ ਕਿ ਅੱਜ ਵੀ ਪੰਜਾਬ ਸਾਡਾ ਉਸੇ ਅੱਗ ਦੇ ਨਾਲ ਸੁਲਗ ਰਿਹਾ ਹੈ। ਉਹ ਅੱਗ ਕਿਹੜੀ ਹੈ? ਚਿੱਟੇ ਦੀ ਮਹਾਮਾਰੀ ਚਲਾਈ ਜਿਹੜੀ, ਉਹ ਪੰਜਾਬ ਦੇ ਅੱਸੀ ਪਰਸੈਂਟ ਨੌਜਵਾਨਾਂ ਨੂੰ ਖਾ ਗਈ ਹੈ। ਫਿਰ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਸਾਲਾ ਯਾਨੀ Bikram Singh Majithia ਉੱਠਦਾ, ਫਿਰ ਉਸ ਦੇ ਸਿਰ ਦੇ ਉੱਤੇ ਹੱਥ ਧਰਿਆ ਜਾਂਦਾ ਇਸੇ ਸੁਖਬੀਰ ਸਿੰਘ ਬਾਦਲ ਦੁਆਰਾ ਕਿ ਅਸੀਂ ਤੇਰੀ ਪਿੱਠ ਤੇ ਖੜੇ ਹਾਂ, ਜਿੰਨਾ ਮਰਜ਼ੀ ਪੰਜਾਬ ਨੂੰ ਲੁੱਟੋ ਤੇ ਜਿੰਨਾ ਮਰਜ਼ੀ ਪੰਜਾਬ ਦੇ ਅੰਦਰ ਪੰਜਾਬ ਦੀ ਸਿੱਖ ਕੌਮ, ਪੰਜਾਬ ਦੀ ਨੌਜਵਾਨੀ ਦਾ ਘਾਣ ਕਰੋ, ਤੁਹਾਡਾ ਕੋਈ ਵੀ ਇੱਥੇ ਬਾਲ ਵਿੰਗਾ ਕਰਨ ਵਾਲਾ ਨਹੀਂ ਹੈ। ਪਰ ਕਿਸੇ ਵੀ ਪੰਜਾਬ ਦੇ ਅੱਜ ਤੱਕ ਮੁੱਖ ਮੰਤਰੀ ਨੇ ਇਹੋ ਜਿਹਾ ਐਕਸ਼ਨ ਨਹੀਂ ਕੀਤਾ। ਇਹ ਗੱਲ ਵੀ ਤੁਹਾਡੇ ਸਾਹਮਣੇ ਸਾਰੇ ਪੰਜਾਬੀਆਂ ਦੇ ਆ। ਤਾਂ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਮਜੀਠੀਏ ਨੂੰ ਪੰਜਾ ਪਾ ਲਿਆ ਤੇ ਫੇਰ ਇਹਨਾਂ ਦੇ ਜਿਹੜੇ ਕਾਂਗਰਸੀ ਵਿਪਕਸ਼ੀ ਲੀਡਰ ਨੇ ਉਹ ਫਿਰ ਖੱਡਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਆ, ਕਹਿੰਦੇ ਜੀ ਬਿਕਰਮ, ਕੋਈ ਤਾਂ ਕਹਿੰਦਾ ਸਾਡਾ ਭਤੀਜਾ Bikram Singh Majithia, ਜਿਵੇਂ ਕਿ ਕੈਪਟਨ ਨੇ ਕਿਹਾ ਸੀ। ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ, ਤੇ ਫਿਰ ਚੰਨੀ ਸਾਹਿਬ, ਇਹ ਕੀ ਲੋਕਾਂ ਦੀ ਰੱਖਿਆ ਕਰਨੀ ਹੈ ਤੇ ਕੀ ਲੋਕਾਂ ਨੂੰ ਸਿਖਾਉਣਗੇ? ਕੀ ਦੇਣ ਇਹਨਾਂ ਲੋਕਾਂ ਦੀ ਹੈ? ਜਿਹੜੇ ਮੁੱਖ ਮੰਤਰੀ ਰਹੇ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ, ਉਹ ਅੱਜ ਬੀਜੇਪੀ ਦੇ ਵਿੱਚ ਨੇ, ਇਹਨਾਂ ਦੇ ਖੁਦ ਦੇ ਸਟੈਂਡ ਨਹੀਂ ਹੈਗੇ। ਤੇ ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਜ਼ਰੂਰੀ ਹੈ, ਇਹ ਲੋਕ ਇੱਕ ਸੀ, ਸਦਾ ਇੱਕ ਰਹਿਣਗੇ। ਪੰਜਾਬ ਨੂੰ ਪੱਚੀ ਸਾਲ ਤੱਕ ਪਹਿਲਾਂ ਅਕਾਲੀ ਦਲ ਨੇ ਲੁੱਟਿਆ, ਤੇ ਜੇਕਰ ਹੁਣ ਪੰਜਾਬ ਦੇ ਅੰਦਰ ਪੰਜਾਬ ਦੀ ਜਨਤਾ ਪਲਟਾ ਮਾਰ ਦੂਗੀ ਤਾਂ ਫਿਰ ਇਹ ਹਰਜਾਨੇ ਸਾਰੇ ਪੰਜਾਬ ਦੇ ਲੋਕਾਂ ਨੂੰ ਹੀ ਭਰਨੇ ਪੈਣਗੇ। ਇਹ ਵੀ ਗੱਲ ਤੈਅ ਹੈ, ਪੰਜਾਬ ਵਾਲੇ ਇਹ ਗੱਲ ਨੂੰ ਸਮਝਣ ਦੀ ਸਾਡੇ ਸਾਰੇ ਪੰਜਾਬੀਆਂ ਨੂੰ ਲੋੜ ਹੈ। ਦੇਖੋ, ਭਗਵੰਤ ਮਾਨ ਨੂੰ ਇੱਕ ਵਾਰ ਮੌਕਾ ਦਿੱਤਾ ਸਾਡੇ ਪੰਜਾਬ ਨੇ, ਜੇਕਰ ਹੁਣ ਉਹਨੇ ਅੱਧ ਵਿਚਾਲੇ ਜੇ ਆ ਕੇ ਵੀ ਐਕਸ਼ਨ ਕਰ ਦਿੱਤਾ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਵੀ ਇਨਸਾਨ ਨਹੀਂ ਪੈਦਾ ਹੋਇਆ ਸੀ ਜਿਹੜਾ ਇੰਨਾ ਬਾਦਲਾਂ ਵੰਨੀ ਜੁਰਤ ਕਰ ਦਿੰਦਾ, ਉਂਗਲੀ ਵੀ ਕਰ ਦੇ। ਇਹ ਬਾਦਲਾਂ ਨੂੰ ਐਡਾ ਹੰਕਾਰ ਸੀ, ਕਹਿੰਦੇ ਜੀ ਸਾਡੇ ਘਰੋਂ ਰਾਜਨੀਤੀ ਜਨਮੀ ਹੈ ਤੇ ਨਾ ਸਾਡੇ ਘਰ ਦੇ ਵਿੱਚ ਕੋਈ ਅਫਸਰ ਯਾਨੀ ਪੁਲਿਸ ਪ੍ਰਸ਼ਾਸਨ ਜਾਂ ਵਿਜੀਲੈਂਸ ਜਾਂ ਕੋਈ ਈਡੀ ਕੋਈ ਛਾਪੇਮਾਰੀ ਨਹੀਂ ਕਰ ਸਕਦਾ ਸਾਡੀ ਇਜਾਜ਼ਤ ਤੋਂ ਬਗੈਰ। ਤਾਂ ਇਹਨਾਂ ਦਾ ਸਾਰਾ ਗਰੂਰ ਤੋੜ ਦਿੱਤਾ ਪ੍ਰਸ਼ਾਸਨ ਨੇ ਵੀ। ਉਸ ਤੋਂ ਪਹਿਲਾਂ ਸਾਡੇ ਪੰਜਾਬ ਨੇ ਨਕਾਰੇ ਇਹ ਲੋਕ, ਅੱਜ ਤੁਹਾਡੇ ਸਾਹਮਣੇ ਉਹ ਘਰੇ ਮਿੱਟੀ ਦੇ ਵਿੱਚ ਮਿਲਾਏ ਬੈਠੇ ਨੇ। ਤਾਂ ਹੁਣ ਜਿੰਨੇ ਵੀ Punjabi ਮੇਰੀ ਗੱਲ ਨੂੰ ਸੁਣ ਰਹੇ ਨੇ, ਤਾਂ ਭਾਈ ਇਸ ਗੱਲ ਤੇ ਗੌਰ ਦੇ ਨਾਲ ਸਾਰੇ।
ਇੱਥੇ ਜੀ ਇਹ ਰਿਪੋਰਟ ਤੁਸੀਂ ਵੇਖੀ ਹੈ, ਸੁਖਬੀਰ ਬੱਦਲ ਦੇ ਖਿਲਾਫ ਵੀ ਹੁਣ ਐਕਸ਼ਨ ਹੋਣ ਚੱਲਦਾ। ਇੱਥੇ ਮਜੀਠੀਏ ਨੂੰ ਲੈ ਕੇ ਆਲਰੇਡੀ ਕੋਰਟ ਨੇ ਵੱਡਾ ਆਰਡਰ ਦੇ ਦਿੱਤਾ ਹੈ। ਮਜੀਠੀਏ ਨੂੰ ਇੱਕ ਵਾਰੀ ਫੇਰ ਬਹੁਤ ਵੱਡੀ ਜਿਹੜੀ ਮਾਯੂਸੀ ਉਹ ਚੁੱਕਣੀ ਪਈ ਏ ਕਿ ਆ ਜਿਹੜੀ ਬੇਲ ਸੀ ਉਹਦੀ ਇੱਕ ਵਾਰੀ ਫੇਰ ਕੈਂਸਲ ਹੋ ਗਈ ਏ। ਮਜੀਠੀਆ ਜਿਹੜਾ ਜੇਲੋਂ ਬਾਹਰ ਨਹੀਂ ਆ ਸਕਦਾ ਤੇ ਇੱਥੇ ਭਗਵੰਤ ਮਾਨ ਨੇ ਕੁਝ ਇਹੋ ਜਿਹੇ ਪੱਕੇ ਕੰਮ ਪਾ ਛੱਡੇ ਨੇ ਕਿ ਹੁਣ ਮਜੀਠੀਏ ਦਾ ਬਾਹਰ ਨਿਕਲਣਾ ਮੁਸ਼ਕਲ ਹੈ। ਇੱਥੇ ਭਗਵੰਤ ਮਾਨ ਨੇ, ਸੀ ਐਮ ਪੰਜਾਬ ਨੇ ਆਪਣੀ ਤਕਰੀਰ ਦੇ ਵਿੱਚ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਤੇ ਇੱਥੇ ਸੁਖਬੀਰ ਬਾਦਲ ਤੇ ਮਜੀਠੀਏ ਜੇ ਜਿਹੜੇ ਚਿੱਟੇ ਦਾ ਕਾਰੋਬਾਰ ਕਰਦੇ ਨੇ, ਉਹਨਾਂ ਦੇ ਬਾਰੇ 'ਚ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਇਹ ਲੋਕਾਂ ਨੇ ਪੰਜਾਬ ਦਾ ਮਲੀਆਮੇਟ ਕੀਤਾ, ਪੰਜਾਬ ਨੂੰ ਤਬਾਹ ਕੀਤਾ, ਪੰਜਾਬ ਦੀ ਨੌਜਵਾਨ ਨਸਲ, ਨੌਜਵਾਨ ਪੀੜ੍ਹੀ ਨੂੰ ਖਾ ਛੱਡਿਆ ਤੇ ਉਹੀ ਲੋਕ ਜਿਹੜੇ ਨੇ ਪੰਜਾਬ ਦੀ ਖੁਸ਼ਹਾਲੀ ਦੀ ਗੱਲ ਕਰਦੇ ਬਿਲਕੁਲ ਨਹੀਂ ਜੱਚਦੇ। ਤੇ ਇੱਥੇ ਇਹ ਲੋਕਾਂ ਨੂੰ ਲੱਗਦਾ ਸੀ ਕਿ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਸਕਦਾ ਤੇ ਇਹਨਾਂ ਨੂੰ ਕੋਈ ਫੜ ਨਹੀਂ ਸਕਦਾ, ਲੇਕਿਨ ਇੱਥੇ ਇਹ ਜਿਹੜੀ ਚੀਜ਼ ਹੋਈ ਹੈ ਕਿ ਇਹਦੇ ਇਹਨਾਂ ਦੇ ਖਿਲਾਫ ਹੁਣ ਐਕਸ਼ਨ ਵੀ ਹੋਣ ਚੱਲਾ ਤੇ ਨਾਲ ਜਿਹਦੇ ਜਿਹਦੇ ਖਿਲਾਫ ਹੁਣ ਸਬੂਤ ਲੱਭਣਗੇ ਉਹਦੀ ਗ੍ਰਿਫਤਾਰੀ ਹੋਏਗੀ। ਤੇ ਉਹ ਲੋਕ ਜਿਨ੍ਹਾਂ ਨੂੰ ਇਹ ਗਲਤਫਹਿਮੀ ਸੀ ਕਿ ਸਾਡੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਲੈ ਸਕਦਾ, ਹੁਣ ਉਹਨਾਂ ਦੀ ਗਲਤਫਹਿਮੀ ਮੈਨੂੰ ਲੱਗਦਾ ਕਿ ਦੂਰ ਹੋ ਗਈ ਹੈ ਤੇ ਇੱਥੇ ਮਜੀਠੀਆ ਜਿਹੜਾ ਹੁਣ ਲੰਮੇ ਅਰਸੇ ਤੱਕ ਜਿਹੜਾ ਜੇਲ੍ਹ ਦੇ ਵਿੱਚ ਰਹੇਗਾ ਤੇ ਇਹ ਤੇ ਪੋਸੀਬਲ ਕਿਤੇ ਹੈ ਹੀ ਨਹੀਂ ਕਿ ਉਹ ਜਿਹੜਾ ਜੇਲ੍ਹੋਂ ਬਾਹਰ ਆ ਸਕੇ, ਕਿਉਂਕਿ ਇੱਥੇ ਤੁਸੀਂ ਪੰਜਾਬ ਨੂੰ ਤਬਾਹ ਕਰ ਦਿਓ, ਪੰਜਾਬ ਦੀ ਪੀੜ੍ਹੀ ਜਿਹੜੇ ਉਹਦਾ ਪੂਰਾ ਮਲੀਆਮੇਟ ਕਰ ਦੇਵੋ ਤੇ ਤੁਹਾਨੂੰ ਕੋਈ ਸਜ਼ਾ ਨਾ ਲੱਭੇ, ਇਹੋ ਜਿਹੀ ਚੀਜ਼ ਜਿਹੜੀ ਹੈ ਉਹ ਨਹੀਂ ਹੋ ਸਕਦੀ। ਹੁਣ ਇਹਦੇ 'ਚ ਕਿਸੇ ਨੂੰ ਕੋਈ ਛੁੱਟ ਨਹੀਂ ਲੱਭੇਗੀ। ਚਿੱਟੇ ਦੇ ਕਾਰੋਬਾਰਾਂ ਕਾਰੋਬਾਰ ਕਰਨ ਵਾਲਿਆਂ ਨੂੰ, ਚਿੱਟਾ ਤਸਕਰਾਂ ਨੂੰ ਸਖਤ ਸਜ਼ਾ ਲੱਭੇਗੀ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਨਾਲ Bikram Majithia ਦੇ ਘਰ ਤੇ ਬੁਲਡੋਜ਼ਰ ਚੱਲਣ ਵਾਲਾ ਤੇ ਇੱਥੇ ਜਿਹੜੀ ਪੰਜਾਬ ਦੀ ਜਨਤਾ ਹੈ ਉਹਨਾਂ ਦੀ ਵੱਡੀ ਡਿਮਾਂਡ ਹੈ ਕਿ Bikram Majithia ਦੇ ਘਰ ਤੇ ਬੁਲਡੋਜ਼ਰ ਚਲਾਇਆ ਜਾਏ ਤੇ ਇਹਨਾਂ ਦੇ ਜਿਹੜੇ ਘਰ ਨੇ, ਜਿਹੜੇ ਚਿੱਟੇ ਦੇ ਕਾਰੋਬਾਰ ਨਾਲ ਇਹਨਾਂ ਨੇ ਬਣਾਏ ਦੇ ਨੇ, ਉਹਨਾਂ ਨੂੰ ਖਤਮ ਕੀਤਾ ਜਾਏ, ਤਾਂ ਕਿ ਇੱਥੇ ਜਿਹੜੇ ਨਵੇਂ ਜਿਹੜੇ ਤਸਕਰ ਨੇ ਚਿੱਟੇ ਦੇ, ਉਹਨਾਂ ਨੂੰ ਇੱਕ ਸਬਕ ਲੱਭ ਸਕੇ ਤੇ ਉਹ ਚੀਜ਼ ਦੇ ਵਿੱਚ ਇਨਵੋਲਵ ਨਾ ਹੋਣ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ। ਸਤਿ।